ਹਾਂਜੀ, ਸਤਿ ਸ੍ਰੀ ਅਕਾਲ ਜੀ, D collection Boutique Karnal ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਤੇ ਮੈਂ ਅੱਜ ਫਿਰ ਤੁਹਾਡੇ ਜੋਗੀ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਚੈੱਕ ਕਰਵਾਉਣੀ ਹਾਂ ਪ੍ਰਿੰਟ ਸੂਟਾਂ ਦੇ ਉੱਤੇ ਮਸ਼ੀਨ ਵਰਕ ਕਰਵਾਇਆ ਹੈ, ਸਟਿਚ ਨਹੀਂ ਹੋਏ ਸੂਟ, ਅਨਸਟਿਚ ਹੀ ਨੇ। ਕਿਸੇ ਭੈਣ ਦਾ ਆਰਡਰ ਸੀ ਤੇ ਜਿਵੇਂ ਵਰਕ ਹੋਏ ਤੇ ਮੈਂ ਸੋਚਿਆ ਕਿ ਸਟਿਚਿੰਗ ਤੋਂ ਬਾਅਦ ਕਦੇ ਟਾਈਮ ਲੱਗਦਾ, ਕਦੇ ਨਹੀਂ ਲੱਗਦਾ ਵੀਡੀਓ ਪਾਉਣ ਦਾ। ਤੇ ਅੱਜ ਮੈਂ ਤੁਹਾਨੂੰ ਬਿਨਾਂ ਸਟਿਚਿੰਗ ਤੋਂ ਹੀ ਇਹ ਸੂਟ ਚੈੱਕ ਕਰਵਾਨੀ ਆ। ਇਹ ਸੂਟ ਵੇਖ ਕੇ ਤੁਹਾਨੂੰ ਇੱਕ ਆਈਡੀਆ ਲੱਗ ਜਾਏਗਾ ਕਿ ਪ੍ਰਿੰਟ ਸੂਟਾਂ ਦੇ ਉੱਤੇ ਕਲਰ ਕੰਬੀਨੇਸ਼ਨ ਕਿਵੇਂ ਦਾ ਉੱਠ ਕੇ ਆਇਆ ਹੈ ਤੇ ਆਪਾਂ ਵਰਕ ਕਿਵੇਂ, ਕਿਹੜੇ ਸੂਟ ਤੇ ਕਿਵੇਂ ਦਾ ਕਰਵਾ ਸਕਦੇ ਆ ਆਪਣੀ ਏਜ ਅਕੋਰਡਿੰਗ ਜਾਂ ਆਪਣੇ ਕਿਸੇ ਫੰਕਸ਼ਨ ਅਕੋਰਡਿੰਗ। ਤੇ ਇਹ ਸੂਟ ਕਾਟਨ ਦੇ ਨੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਸੂਟਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਸੂਟ ਲੈ ਸਕਦੇ ਹੋ ਜੀ। ਤੇ ਲੋ ਜੀ, ਮੈਂ ਫਸਟ ਸੂਟ ਤੁਹਾਨੂੰ ਚੈੱਕ ਕਰਵਾਨੀ ਆ। ਬਹੁਤ ਹੀ ਸੋਹਣਾ ਟੈਬੀ ਲਾਈਨਿੰਗ, ਟੈਬੀ ਸਿਲਕ ਦਾ, ਟੈਬੀ ਕਾਟਨ ਦਾ ਫੈਬਰਿਕ ਹੈ ਤੇ ਇੰਨਾ ਕੁ ਸੋਹਣਾ ਫੈਬਰਿਕ ਹੈ, ਇੰਨਾ ਕੁ ਲਾਈਟ weight ਹੈ ਕਿ ਇਹਦੇ 'ਚ weight ਤੇ ਹੈ ਹੀ ਨਹੀਂ। ਤੇ ਇਹਦੇ ਉੱਤੇ ਆਪਾਂ ਔਰਗੰਜਾ ਦਾ ਪੈਚ ਲਗਾ ਕੇ ਨੀਚੇ ਵਰਕ ਕਰਵਾਇਆ। ਇਹ ਕਟਿੰਗ ਨਹੀਂ ਅਜੇ ਕੀਤੀ ਇਹਦੇ ਵੱਲ ਤੁਸੀਂ ਨਾ ਧਿਆਨ ਦਿਆ ਜੇ, ਥੋੜਾ ਐਵੇਂ ਰਫ ਜਿਹਾ ਲੱਗਣ ਡਿਆ ਹੈ। ਮੈਂ ਤੁਹਾਨੂੰ ਐਵੇਂ ਵਿਖਾਨੀ ਆ। ਇਹ ਦੇਖੋ, ਇਹ ਇਹਦਾ ਘੇਰਾ ਰਹੇਗਾ। ਘੇਰੇ ਦੇ ਨੀਚੇ ਆਪਾਂ ਇਹ ਬਹੁਤ ਸੋਹਣਾ ਪੈਚ ਲਾਇਆ ਔਰਗੰਜ਼ਾ ਦਾ ਤੇ ਉੱਤੇ ਇਹ ਵਰਕ ਤੁਸੀਂ ਚੈੱਕ ਕਰੋ, ਸਟਾਰ ਬਣਾ ਕੇ, ਛੋਟੀਆਂ ਛੋਟੀਆਂ ਡਾਟ ਬਣਾ ਕੇ ਤੇ ਨੀਚੇ ਆਪਾਂ ਕਟ ਵਰਕ ਬਹੁਤ ਸੋਹਣੀ ਜਿਵੇਂ ਕੀਤੀ ਹੋਈ ਹੈ। ਟ੍ਰਾਇੰਗਲ ਸ਼ੇਪ 'ਚ ਵੱਡੇ ਕਟਾਂ ਦੇ ਕੇ ਤੇ ਛੋਟੇ ਛੋਟੇ ਫਿਰ ਟ੍ਰਾਇੰਗਲ ਸ਼ੇਪ ਦੇ ਵਿੱਚ ਕਟ ਵਰਕ ਬਣੀ ਹੋਈ ਹੈ। ਬਹੁਤ ਹੀ ਸਫਾਈ ਨਾਲ ਕਾਰੀਗਰ ਨੇ ਕੰਮ ਕੀਤਾ ਹੈ। ਤੇ ਇਹ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬੂਟੀਆਂ ਬਹੁਤ ਹੀ ਬਰੀਕ ਨੇ, ਬਹੁਤ ਹੀ ਯੂਨੀਕ ਜਿਹਾ ਪੀਸ ਬਣਿਆ ਹੈ, ਤੁਸੀਂ ਵੇਖ ਸਕਦੇ ਹੋ ਜੀ। ਤੇ ਇਹ ਉਹਨਾਂ ਦੇ ਭੈਣ ਦੇ ਕਹਿਣ ਤੇ ਹੀ ਆਪਾਂ ਘੇਰੇ ਬਾਜੂ ਦਾ ਵਰਕ ਕਰਵਾਇਆ ਹੈ। ਤੇ ਮੈਂ ਹੁਣ ਤੁਹਾਨੂੰ ਇਹਦੀਆਂ ਬਾਹਾਂ ਚੈੱਕ ਕਰਵਾਨੀ ਆ। ਇਹ ਇਹਦੀਆਂ ਬਾਜੂ ਰਹਿਣਗੀਆਂ ਜੀ, ਇਸੇ ਤਰ੍ਹਾਂ ਹੀ ਆਪਾਂ ਬਾਜੂ ਦੇ ਉੱਤੇ ਵਰਕ ਕਰਵਾਇਆ ਹੈ। ਤੇ ਇਹ ਦੋ ਦੋ ਪੀਸ ਮੈਨੂੰ ਲੱਗਦਾ ਸੇਮ ਸੇਮ ਨੇ। ਬਾਕੀ ਮੈਂ ਇਹਨਾਂ ਦੇ ਕਲਰ ਤੁਹਾਨੂੰ ਸਾਰਿਆਂ ਦੇ ਹੀ ਚੈੱਕ ਕਰਵਾ ਦਿੰਨੀ ਆ, ਕਿਉਂਕਿ ਜਿਵੇਂ ਹੀ ਚਾਹੇ ਡਿਜ਼ਾਈਨ ਆਪਾਂ ਇੱਕ ਹੀ ਕਰਵਾਇਆ, ਫਿਰ ਵੀ ਇਹਨਾਂ ਸਾਰੇ ਕਲਰਾਂ ਦੀ ਇੱਕ ਆਪਣੀ ਆਪਣੀ ਲੁੱਕ ਉੱਠ ਕੇ ਆਉਂਦੀ ਏ। ਤੇ ਲਓ ਜੀ, ਤੁਸੀਂ ਵੇਖ ਸਕਦੇ ਹੋ ਜੀ। ਔਰ ਫੈਬਰਿਕ ਤੁਸੀਂ ਚੈੱਕ ਕਰੋ, ਗਰਮੀ 'ਚ ਵੇਅਰ ਕਰਨ ਵਾਲਾ ਫੈਬਰਿਕ ਹੈ, ਬਿਲਕੁਲ ਹੀ ਲਾਈਟ weight ਹੈ। ਕਾਟਨ ਦੀ ਹੀ ਟਰਾਂਸਪੇਰੈਂਟ ਇੰਨਾ ਨਹੀਂ ਹੈਗਾ ਕਿ ਆਪਾਂ ਨੂੰ ਟਾਪਟਾ ਲਾ ਲਾਉਣਾ ਪਏਗਾ, ਤੇ ਵੈਸੇ ਸੌਫਟ ਬਹੁਤ ਹੈ। ਤੇ ਇਹਦੇ ਨੀਚੇ ਆਪਾਂ ਫੁੱਲ ਵੈਲ ਲਾ ਕੇ ਇਹਨੂੰ ਆਪਾਂ ਸੂਟ ਨੂੰ ਰੈਡੀ ਕਰ ਸਕਦੇ ਹਾਂ ਜੀ। ਤੇ ਲੋ ਜੀ, ਇਹਦਾ ਨੈਕਸਟ ਕਲਰ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਉਹ ਮਰਜੈਂਟਾ ਤੇ ਲਾਈਟ ਪੀਚ ਦਾ ਕੰਬੀਨੇਸ਼ਨ ਸੀ ਤੇ ਇਹ ਰਸਟ ਔਰੰਜ ਆ ਗਿਆ।
ਦੇਖੋ, ਉਹਦੀ ਆਪਣੀ ਲੁੱਕ ਹੈ ਤੇ ਇਹਦੀ ਆਪਣੀ ਇੱਕ ਲੁੱਕ ਹੈ ਜੀ। ਇਹਨੂੰ ਵੀ ਮੈਂ ਨੀਚੇ ਤੋਂ ਐਵੇਂ ਕਰਨੀ ਆ। ਮੈਂ ਜਿਵੇਂ ਪਹਿਲੀ ਵੀਡੀਓ 'ਚ ਦੱਸਿਆ ਸੀ, ਥੋੜਾ ਨਾ ਰਮਜ਼ਾਨ ਕਰਕੇ ਕਾਰੀਗਰ ਸਟਿਚਿੰਗ 'ਚ ਥੋੜਾ ਜਿਹਾ ਡਿਲੇ ਹੁੰਦਾ ਹੈ ਤੇ ਇਹ ਵਰਕ ਹੋ ਕੇ ਆਏ ਸੂਟ, ਮੈਂ ਕਿਹਾ ਤੁਹਾਨੂੰ ਮੈਂ ਵਰਕ ਚੈੱਕ ਕਰਵਾਨੀ ਆ। ਦੇਖੋ ਕਿੰਨਾ ਸੋਹਣਾ ਇਹ, ਜਿਵੇਂ ਸੂਟ ਆਪਾਂ ਐਵੇਂ ਬਣੇਗਾ ਤੇ ਬਹੁਤ ਹੀ ਸੋਹਣਾ, ਵਰਕ ਦੀ ਲੁੱਕ ਬਹੁਤ ਸੋਹਣੀ ਆਏਗੀ। ਤੇ ਇਹ ਵੇਖੋ, ਇਹ ਇਹਦੀਆਂ ਬਾਹਾਂ ਰਹਿਣਗੀਆਂ ਐਵੇਂ ਜੀ। ਦੇਖੋ, ਮੈਂ ਤੁਹਾਨੂੰ ਨੇੜਿਓਂ ਕਰਕੇ ਵਰਕ ਵਿਖਾ ਰਹੀ ਹਾਂ। ਵਰਕ ਦੀ ਸਫਾਈ ਔਰ ਬਿਲਕੁਲ ਪੀਡਾ ਵਰਕ ਹੋਇਆ ਹੈ, ਐ ਨਹੀਂ ਕਿ ਕੋਈ ਧਾਗਾ ਨਿਕਲ ਜਾਏਗਾ, ਕੋਈ ਆਪਾਂ ਤੋਂ ਪੱਕਾ ਨਹੀਂ ਕੀਤਾ ਹੋਇਆ। ਬਿਲਕੁਲ ਉੱਤੋਂ ਲੋਕ ਕੀਤਾ ਹੋਇਆ ਸਾਰਾ ਵਰਕ, ਜਿੰਨੀ ਵੀ ਬੂਟੀ ਬਣਾਈ ਹੋਈ ਹੈ ਤੇ ਵਿੱਚ ਬਰੀਕ ਬਰੀਕ ਦੇਖੋ ਜਰੀ ਲਗਾਈ ਹੈ, ਜਰੀ ਬਿਲਕੁਲ ਨਾ ਇਹਦੇ ਨਾਲ ਮੈਚ ਹੋਈ ਹੈ। ਤੇ ਇਹ ਦੇਖੋ, ਇਹਦਾ ਵੀ ਕਲਰ ਦੇਖੋ ਔਰ ਮੈਂ ਤੁਹਾਨੂੰ ਦੋਵਾਂ ਰੱਖ ਕੇ ਦੇਖੋ ਜੀ। ਠੀਕ ਹੈ ਜੀ, ਇਹ ਦੋਵੇਂ ਸੂਟ ਰਹਿ ਗਏ। ਤੇ ਨੈਕਸਟ ਆ ਜਾਏਗਾ ਜੀ, ਇਹ ਟੈਬੀ ਲਾਈਨਿੰਗ, ਟੈਬੀ ਕਾਟਨ ਹੈ। ਜਿਵੇਂ ਟੈਬੀ ਲਾਈਨਿੰਗ ਦੇ ਦੁਪੱਟੇ ਹੁੰਦੇ ਨੇ, ਉਸੇ ਤਰ੍ਹਾਂ ਹੀ ਇਹ ਟੈਬੀ ਕਾਟਨ ਦਾ ਸੂਟ ਬਣਿਆ ਹੋਇਆ। ਦੇਖੋ, ਇਹਦੇ ਵਿੱਚ ਨਾ ਲਾਈਨਾਂ ਬਣੀਆਂ ਨੇ ਬਰੀਕ ਬਰੀਕ। ਜਿੰਨਾ ਵੀ ਆਪਾਂ ਫੈਬਰਿਕ ਯੂਜ਼ ਕਰਨੇ ਆ, ਸਾਰਾ ਆਪਾਂ ਬ੍ਰਾਂਡ ਦਾ ਕਰਨੇ ਆ। ਤੇ ਇਹ ਦੇਖੋ ਜੀ, ਇਹਦੇ ਉੱਤੇ ਆਪਾਂ ਪੈਚ ਲਗਵਾ ਕੇ ਇਸ ਤਰ੍ਹਾਂ ਤੇ ਇਹਨੂੰ, ਇਸ ਸੂਟ ਨੂੰ ਬਹੁਤ ਸੋਬਰ ਜਿਹਾ ਬਣਾਇਆ ਹੈ। ਦੇਖੋ, ਇਹ ਵਾਲੀ ਕਢਾਈ ਐਵੇਂ ਤੇ ਇਹ ਵਾਲੇ ਕਲਰ, ਕਿਸੇ ਵੀ ਏਜ ਦੇ ਹਿਸਾਬ ਨਾਲ ਇਹ ਸੂਟ ਬਣ ਸਕਦਾ। ਜੇ ਆਪਾਂ ਥੋੜਾ ਜਿਹਾ ਇਹਨੂੰ ਲਾਈਟ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆ ਤੇ ਆਪਾਂ ਨਾ ਲਾਈਟ ਦੁਪੱਟਾ ਕਰਵਾ ਕੇ ਵਿੱਚ ਥੋੜੀ ਥੋੜੀ ਡਾਰਕ ਕਲਰ ਦੀ ਲੈਸ ਜਾਂ ਟਾਈ ਐਂਡ ਡਾਈ ਕਰਵਾ ਸਕਦੇ ਆ। ਜੇ ਆਪਾਂ ਥੋੜਾ ਜਿਹਾ ਡਾਰਕ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਆਪਾਂ ਬਿਲਕੁਲ ਗਾਜਰੀ ਦੁਪੱਟਾ ਕਰਵਾ ਕੇ ਤੇ ਇਹਦੇ ਨਾਲ ਲਾਈਟ ਜੀ ਲੈਸ ਲਾ ਦਿਆਂਗੇ, ਲਾਈਟ ਜੀ ਫਿਨਿਸ਼ਿੰਗ ਲਾਵਾਂਗੇ ਤੇ ਬਹੁਤ ਸੋਹਣਾ ਸੂਟ ਬਣੇਗਾ। ਤੇ ਇਹ ਸੂਟ ਉਹਨਾਂ ਨੇ ਬਾਏ ਕੀਤੇ ਹੋਏ ਨੇ। ਵੈਸੇ ਇਹਦੇ ਨਾਲ ਦਾ ਮੇਰੇ ਕੋਲ ਫੈਬਰਿਕ ਮਿਲ ਜਾਏਗਾ, ਜੇ ਤੁਹਾਨੂੰ ਕੋਈ ਸੂਟ ਇਹਦੇ ਵਿੱਚੋਂ ਪਸੰਦ ਆਇਆ ਜਾਂ ਵਰਕ ਪਸੰਦ ਆਇਆ ਤੇ ਤੁਸੀਂ ਮੇਰੇ ਤੋਂ ਬਣਵਾ ਸਕਦੇ ਹੋ ਜੀ। ਇਹ ਦੇਖੋ, ਇਹ ਇਹਦੀਆਂ ਬਾਹਾਂ ਰਹਿਣ ਦੀਆਂ ਐਵੇਂ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣੀ ਲੁੱਕ ਸੂਟ ਦੀ। ਤੇ ਮੈਂ ਨੈਕਸਟ ਸੂਟ ਤੁਹਾਨੂੰ ਫਿਰ ਚੈੱਕ ਕਰਵਾਨੀ ਆ। ਇਹ ਵੀ ਫੈਬਰਿਕ ਟੈਬੀ ਕਾਟਨ ਦਾ ਹੀ ਰਹੇਗਾ, ਪ੍ਰਿੰਟਿੰਗ ਇਹਦੀ ਅਲੱਗ ਹੈ, ਡਿਜ਼ਾਈਨ ਅਲੱਗ ਹੈ ਜੀ। ਦੇਖੋ ਜੀ, ਦੇਖੋ ਇਹਦੀ ਪ੍ਰਿੰਟਿੰਗ ਚੈੱਕ ਕਰੋ।
ਦੇਖੋ ਕਿੰਨਾ ਸੋਹਣਾ ਅੰਬੀਆਂ ਵਾਲਾ ਡਿਜ਼ਾਈਨ ਹੈ। ਇਹ ਡਿਜ਼ਾਈਨ ਨਾ, ਇਹਦਾ ਟ੍ਰੈਂਡ ਕਦੀ ਵੀ ਨਹੀਂ ਜਾਂਦਾ। ਕੋਈ ਵੀ ਆਪਾਂ ਕਿਸੇ ਵੀ ਫੈਬਰਿਕ 'ਚ, ਕਰੇਪ 'ਚ ਆਉਂਦਾ, ਔਰਗੰਜ਼ਾ 'ਚ ਆਉਂਦਾ, ਕਿਸੇ 'ਚ ਵੀ ਆਉਂਦਾ, ਪ੍ਰਿੰਟ ਆਉਂਦਾ ਹੀ ਆਉਂਦਾ ਔਰ ਇਹ ਪ੍ਰਿੰਟ ਸੋਹਣਾ ਹੀ ਬਹੁਤ ਲੱਗਦਾ ਹੈ। ਤੇ ਇਹ ਦੇਖੋ, ਇਹ ਵੀ ਆਪਾਂ ਪੂਰੇ ਤੇ ਕਟ ਵਰਕ ਹੋਇਆ ਜੀ। ਦੇਖੋ, ਇਸ ਇਸ ਚਾਨਣ ਲੱਗੇਗਾ ਨਾ, ਐਵੇਂ ਤੁਹਾਨੂੰ ਵਰਕ ਦੀ ਲੁੱਕ ਦਿਸੇਗੀ। ਦੇਖੋ ਜੀ, ਇਹ ਆਪਾਂ ਹੁਣ ਇਹਦਾ ਡਾਰਕ ਕਲਰ ਥੋੜਾ ਜਿਹਾ ਇਹਦਾ ਆਹ ਵਾਲਾ ਡਾਰਕ ਕਲਰ ਲਾ ਕੇ ਆਪਾਂ ਵਰਕ ਕਰਵਾਇਆ ਤੇ ਐਵੇਂ ਇਹ ਰਹਿਣਗੀਆਂ ਜੀ ਇਹਦੀਆਂ ਬਾਵਾਂ। ਦੇਖੋ, ਇਹ ਇਹਦੀਆਂ ਬਾਵਾਂ ਆ ਗਈਆਂ। ਤੇ ਹੁਣ ਇਹਦੇ ਇਹ ਸੂਟ ਵੇਖੋ, ਇਹ ਵੀ ਸੂਟ ਆਪਾਂ ਹਰ ਏਜ ਦੇ ਵਾਸਤੇ ਆਪਸ਼ਨ ਹੈ। ਜੇ ਇਹਨੂੰ ਆਪਾਂ ਡਾਰਕ ਕਰਨਾ ਤੇ ਆਪਾਂ ਡਾਰਕ ਦੁਪੱਟਾ ਕਰ ਦਿਆਂਗੇ, ਜੇ ਇਹਨੂੰ ਆਪਾਂ ਲਾਈਟ ਕਰਨਾ ਤੇ ਉਹੀ ਲਾਈਟ ਆਫ ਵਾਈਟ ਦੁਪੱਟਾ ਕਰਕੇ ਤੇ ਕਲਰਫੁਲ ਆਪਾਂ ਲੈਸ ਲਾ ਦਿਆਂਗੇ ਜਾਂ ਥੋੜੀ ਜਿਹੀ ਟਾਈ ਐਂਡ ਡਾਈ ਕਰਵਾ ਦਿਆਂਗੇ ਤੇ ਸੂਟ ਬਹੁਤ ਹੀ ਸੋਹਣਾ ਲੱਗੇਗਾ। ਔਰ ਬਿਨਾਂ ਲਾਈਨਿੰਗ ਤੋਂ ਸੂਟ ਬਣਨ ਵਾਲੇ ਨੇ। ਦੇਖੋ, ਬਿਲਕੁਲ ਟਰਾਂਸਪੇਰੈਂਟ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਹੈ। ਜਿਵੇਂ ਮਸਲੀਨ ਦਾ ਟੱਚ ਆਉਂਦਾ ਨਾ, ਐਵੇਂ ਵੀ, ਪਰ ਉਹ ਸਿੰਥੈਟਿਕ ਵਾਲੀ ਨਹੀਂ ਕਿ ਜੇ ਜਿਵੇਂ ਗਰਮੀ ਦੇ ਵਿੱਚ ਆਪਾਂ ਨੂੰ ਚੁੱਭੇਗੀ ਜਾਂ ਚਿਪਕੇਗੀ, ਉਹ ਵਾਲੀ ਨਹੀਂ ਹੈਗੀ। ਕਾਟਨ ਟੱਚ 'ਚ ਬਹੁਤ ਹੀ ਸੋਹਣਾ ਫੈਬਰਿਕ ਹੈ ਔਰ ਜਿਵੇਂ ਮਰਜ਼ੀ ਇਹਨੂੰ ਵਾਸ਼ ਕਰੋ, ਮਸ਼ੀਨ ਵਾਸ਼ ਕਰੋ, ਹੈਂਡ ਵਾਸ਼ ਕਰੋ, ਕੱਪੜੇ ਦੇ ਵਿੱਚ ਕੋਈ ਵੀ ਤੁਹਾਨੂੰ ਖਰਾਬੀ ਨਹੀਂ ਆਏਗੀ। ਤੇ ਲਓ ਜੀ, ਇਹ ਵੀ ਦੋ ਸੂਟ ਸੇਮ ਵਰਕ ਦੇ ਬਣੇ ਨੇ, ਕਲਰ ਚੇਂਜ ਹੈ, ਵਰਕ ਸੇਮ ਹੈ। ਤੇ ਮੈਂ ਤੁਹਾਨੂੰ ਦੋਨੋਂ ਹੀ ਚੈੱਕ ਕਰਵਾਨੀ ਆ। ਇਹ ਦੇਖੋ ਜੀ, ਇਹਦੀ ਤੁਸੀਂ ਦੇਖੋ ਡਿਜ਼ਾਈਨਿੰਗ। ਇਹ ਵੀ ਅੰਬੀਆਂ ਵਾਲਾ ਡਿਜ਼ਾਈਨ ਹੈ। ਇਹ ਲਾਈਟ ਜਿਹਾ ਵਾਈਨ ਕਲਰ ਹੈ ਤੇ ਵਿੱਚ ਆਫ ਵਾਈਟ ਦੀਆਂ ਅੰਬੀਆਂ ਬਣੀਆਂ ਹੋਈਆਂ ਨੇ। ਥੋੜੀ ਜਿਹੀ ਡਿਜ਼ਾਈਨਿੰਗ ਉਹਦੇ ਨਾਲੋਂ ਹਟ ਕੇ, ਲੇਕਿਨ ਹੈ ਅੰਬੀਆਂ ਵਾਲਾ ਡਿਜ਼ਾਈਨ। ਤੇ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਆਹ ਵਾਲਾ ਕਲਰ ਉਠਾ ਕੇ ਆਪਾਂ ਡਾਰਕ ਥੋੜਾ ਜਿਹਾ ਆਹ ਵਾਲਾ ਕਲਰ ਉਠਾ ਕੇ ਤੇ ਆਪਾਂ ਐਵੇਂ ਵਰਕ ਕਰਵਾਇਆ। ਦੇਖੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਫਰਕ ਹੈ, ਵਰਕ ਹੈ ਜੀ, ਸੌਰੀ। ਤੇ ਇਹ ਇਹਦੀਆਂ ਬਾਵਾਂ ਆ ਗਈਆਂ ਐਵੇਂ। ਦੇਖੋ, ਮੈਂ ਦੋਵਾਂ ਸੂਟਾਂ ਦੀ ਲੁੱਕ ਤੁਹਾਨੂੰ ਚੈੱਕ ਕਰਵਾਉਣੀ ਆ। ਇਹ ਵੇਖੋ ਜੀ, ਜੇ ਤੁਹਾਨੂੰ ਕੋਈ ਵਰਕ ਪਸੰਦ ਹੈ, ਕੋਈ ਸੂਟ ਪਸੰਦ ਹੈ, ਡਿਜ਼ਾਈਨਿੰਗ ਪਸੰਦ ਹੈ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ ਜੀ। ਦੇਖੋ, ਤੇ ਇਹ ਰਹਿ ਗਿਆ ਜੀ, ਦੋ ਸੂਟ ਹੋ ਗਏ। ਤੇ ਹਾਂਜੀ, ਨੈਕਸਟ ਸੂਟ ਫਿਰ ਮੈਂ ਤੁਹਾਨੂੰ ਹੋਰ ਇੱਕ ਚੈੱਕ ਕਰਵਾਨੀ ਆ। ਲਓ ਜੀ, ਇਹ ਵੀ ਟੈਬੀ ਕਾਟਨ ਦਾ ਹੀ ਫੈਬਰਿਕ ਹੈ ਤੇ ਵਰਕ ਇਹਦਾ ਚੈੱਕ ਕਰੋ ਤੁਸੀਂ। ਦੇਖੋ, ਬਹੁਤ ਹੀ ਸੋਬਰ ਜਿਹਾ ਵਰਕ ਕਰਵਾਇਆ ਇਹਦੇ ਤੇ ਵੀ, ਲਾਈਟ weight ਤੇ ਕਲਰ ਡਸਟੀ ਟੋਨ ਲਾ ਕੇ ਵਰਕ ਬਹੁਤ ਸੋਹਣਾ ਹੋਇਆ ਜੀ। ਦੇਖੋ, ਇਹ ਵਾਲਾ ਕਲਰ ਜਿਹੜਾ ਆਪਾਂ ਇਹ ਲਵਾਇਆ ਤੇ ਇਹ ਵਾਲਾ ਜਿਹੜਾ ਇਹਦੇ ਵਿੱਚ ਆ ਗਿਆ, ਇਹ ਵਾਲੀ ਇਸ ਵਰਕ ਦੀ ਟੋਨ ਆ ਗਈ। ਦੇਖੋ।
ਮੈਂ ਵਾਰ-ਵਾਰ ਸੂਟਾਂ ਦੇ ਡਿਜ਼ਾਈਨਾਂ ਦੀ ਨਾ ਵੀਡੀਓ ਇਸੇ ਕਰਕੇ ਹੀ ਪਾ ਰਹੀ ਹਾਂ ਕਿਉਂਕਿ ਜਿਹੜੀਆਂ ਵੀ ਨਵੀਆਂ ਭੈਣਾਂ ਨੇ ਜੁੜਨਾ ਹੁੰਦਾ ਤੇ ਇੱਕ ਵਾਰੀ ਉਹਨਾਂ ਨੂੰ ਨਾ ਬਹੁਤ, ਆਪਾਂ ਵੀ ਕਦੀ ਐਵੇਂ ਹੀ ਕਰਦੇ ਸਾਂ ਜਦੋਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਚੈੱਕ ਕਰਨੇ ਆ ਕਿ ਕਿਵੇਂ ਦੀ ਸਫਾਈ ਹੈ, ਕਿਵੇਂ ਦਾ ਕਲਰ ਕੰਬੀਨੇਸ਼ਨ ਹੈ, ਕਿਵੇਂ ਦਾ ਫੈਬਰਿਕ ਯੂਜ਼ ਕਰਦੇ ਨੇ, ਤੇ ਫੇਰ ਹੀ ਆਪਣਾ ਮਨ ਬਣਦਾ ਹੈ ਕੁਛ ਆਰਡਰ ਦੇਣ ਵਾਸਤੇ। ਤੇ ਮੈਂ ਇਸ ਕਰਕੇ ਵਾਰ-ਵਾਰ ਜਿੰਨੇ ਵੀ ਵਰਕ ਹੁੰਦੇ ਰਹੇ, ਜਿੰਨੇ ਵੀ ਸਟਿਚਿੰਗ ਹੁੰਦੇ ਰਹੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਾਂਗੀ ਇਸੇ ਤਰ੍ਹਾਂ ਹੀ। ਤੇ ਇਹ ਇਹਦੀਆਂ ਬਾਹਾਂ ਰਹਿਣਗੀਆਂ ਜੀ, ਤੇ ਇਹਦਾ ਰਹੇਗਾ ਜੀ ਘੇਰਾ। ਇਹ ਵੀ ਦੋ ਸੂਟ ਸੇਮ ਡਿਜ਼ਾਈਨ ਦੇ ਬਣੇ ਨੇ। ਇਹ ਵੀ ਮੈਂ ਤੁਹਾਨੂੰ ਦੂਜਾ ਸੂਟ ਵੀ ਚੈੱਕ ਕਰਵਾਨੀ ਆ, ਦੇਖੋ। ਤੇ ਹੁਣ ਦੂਜਾ ਸੂਟ ਫਿਰ ਲਾਈਟ ਕਲਰ ਤੇ ਆ ਗਿਆ। ਲਾਈਟ ਵੀ ਨਹੀਂ ਕਹਿ ਸਕਦੇ, ਲਾਈਟ ਤੇ ਡਾਰਕ ਦੋਵੇਂ ਸਰਦਾਰੀ ਜਿਹੇ ਕਲਰ ਨੇ, ਸੋਬਰ ਜਿਹੇ। ਇਹ ਦੇਖੋ ਜੀ, ਇਹ ਆ ਗਿਆ ਇਹਦਾ ਘੇਰੇ ਦਾ ਵਰਕ। ਦੇਖੋ, ਇਸ ਸੂਟ ਦੀ ਮੈਂ ਥੋੜੀ ਫੁੱਲ ਡਿਜ਼ਾਈਨਿੰਗ ਤੁਹਾਨੂੰ ਚੈੱਕ ਕਰਵਾਨੀ ਆ। ਲਓ ਜੀ, ਦੇਖੋ, ਇਹ ਇਹਦੀ ਡਿਜ਼ਾਈਨਿੰਗ ਹੈ ਤੇ ਇਹ ਇਹਦੇ ਤੇ ਆਪਾਂ ਐਵੇਂ ਵਰਕ ਕਰਵਾਇਆ। ਇਹਦੀ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਇੱਕ ਇੱਕ ਟਾਂਕਾ ਤੁਸੀਂ ਚੈੱਕ ਕਰੋ, ਕਿਤੇ ਵੀ ਕੋਈ ਟਾਂਕਾ ਇੱਧਰ ਉੱਧਰ ਨਹੀਂ ਹੈਗਾ। ਔਰ ਸਾਰਾ ਹੀ ਆਪਾਂ ਉਲਟੀ ਸਾਈਡ ਤੋਂ ਬਿਲਕੁਲ ਪੱਕੇ ਤੋਂ ਪੱਕਾ ਲੋਕ ਕਰਵਾਉਂਦੇ ਆ ਕਿ ਕੋਈ ਵੀ ਜਿਵੇਂ ਆਪਾਂ ਵਾਸ਼ ਕਰੀਏ ਤੇ ਕੋਈ ਵੀ ਇੱਕ ਵੀ ਧਾਗਾ ਇੱਧਰ ਉੱਧਰ ਨਾ ਨਿਕਲੇ। ਤੇ ਇਹ ਇਹਦੀਆਂ ਬਾਹਾਂ ਰਹਿਣਗੀਆਂ ਜੀ। ਦੇਖੋ, ਲਓ ਮੈਂ ਹੁਣ ਦੋਵੇਂ ਸੂਟਾਂ ਨੂੰ ਬਰਾਬਰ ਕਰਕੇ ਚੈੱਕ ਕਰਵਾਉਂਦੀ ਹਾਂ। ਆਹ ਵੇਖੋ ਜੀ, ਦੇਖੋ ਹੁਣ ਇਹਨਾਂ ਦੋਵਾਂ ਸੂਟਾਂ ਦੇ ਉੱਤੇ ਆਪਣੇ ਕੋਲ ਦੁਪੱਟਿਆਂ ਦੇ ਬਹੁਤ ਸਾਰੇ ਆਪਸ਼ਨ ਨੇ ਜੀ। ਇਹਦੇ ਵਿੱਚ ਆਪਾਂ ਸੇਮ ਦਾ ਦੁਪੱਟਾ ਜਿਹੜਾ ਇਹ ਗ੍ਰੇ ਵਾਈਨ ਜਿਹਾ ਹੈ, ਇਹ ਕਰਵਾ ਕੇ ਤੇ ਇਹਦੇ ਉੱਤੇ ਆਪਾਂ ਥੋੜੀ ਬਾਤੀ ਟਾਈ ਐਂਡ ਡਾਈ ਜਿਵੇਂ ਲਾਈਟ ਕਲਰ ਦੀ ਜਾਂ ਇਹ ਇਹ ਵਾਲਾ ਕਲਰ ਜਿਹੜਾ ਇਹ ਪਵਾ ਸਕਨੇ ਆ, ਜਾਂ ਮਲਟੀ ਸ਼ੇਡ ਦੀਆਂ ਲੈਸਾਂ ਬਹੁਤ ਸਾਰੀਆਂ ਆਉਂਦੀਆਂ ਨੇ ਅੱਜ ਕੱਲ੍ਹ, ਉਹ ਲਵਾ ਸਕਨੇ ਆ ਆਪਾਂ। ਤੇ ਹੁਣ ਉੱਪਰ ਵਾਲੇ ਤੁਸੀਂ ਲਾਈਟ ਕਲਰ ਤੇ ਆਓ, ਇਹਦੇ ਤੇ ਵੀ ਆਪਾਂ ਜੇ ਸਿੰਗਲ ਕਲਰ ਦਾ ਆਹ ਵਾਲਾ ਦੁਪੱਟਾ ਰੱਖ ਕੇ ਤੇ ਆਪਾਂ ਟਾਈ ਐਂਡ ਡਾਈ ਦੀ ਲੈਸ ਲਾਉਂਦੇ ਆ ਤੇ ਬਹੁਤ ਸੋਹਣੀ ਦੁਪੱਟੇ ਦੀ ਲੁੱਕ ਆਏਗੀ। ਕਿਉਂਕਿ ਜੇ ਸੂਟ ਲਾਈਟ ਹੈ ਤੇ ਦੁਪੱਟਾ ਆਪਾਂ ਨੂੰ ਡਾਰਕ ਰੱਖਣਾ ਚਾਹੀਦਾ, ਤੇ ਜੇ ਦੁਪੱ ਸੂਟ ਡਾਰਕ ਹੈ ਤੇ ਦੁਪੱਟਾ ਨਾਲ ਆਪਾਂ ਲਾਈਟ ਰੱਖਾਂਗੇ ਤੇ ਫੇਰ ਹੀ ਉਹ ਦੁਪੱਟਾ ਨਾ ਕੁਛ ਹਟ ਕੇ ਵਿਖਦਾ। ਜੇ ਸੇਮ ਸੇਮ ਸਾਰਾ ਕੁਛ ਕਰ ਲਈਏ ਤੇ ਉਹ ਨਾ ਪੂਰੀ ਆਪਣੀ ਲੁੱਕ ਇੱਕ ਸੇਮ ਸੇਮ ਹੋ ਜਾਂਦੀ ਹੈ। ਤੇ ਇਹ ਤੁਸੀਂ ਚੈੱਕ ਕਰੋ ਜੀ। ਲਓ ਜੀ, ਮੈਂ ਤੁਹਾਨੂੰ ਪੰਜ ਸੱਤ ਸੂਟ ਚੈੱਕ ਕਰਵਾਏ ਨੇ। ਬੇਸ਼ੱਕ ਇਹਨਾਂ ਦੇ ਡਿਜ਼ਾਈਨ ਸੇਮ ਨੇ, ਪਰ ਇਹਨਾਂ ਦੇ ਕਲਰ ਕੰਬੀਨੇਸ਼ਨ ਸਾਰਿਆਂ ਦੇ ਇੱਕ ਜਿਹੇ ਨੇ। ਮੈਂ ਦੁਬਾਰਾ ਤੋਂ ਰਿਪੀਟ ਕਰਨੀ ਆ, ਤੁਸੀਂ ਧਿਆਨ ਨਾਲ ਜੇ ਕੋਈ ਸਕਰੀਨਸ਼ਾਟ ਲੈਣਾ ਹੈ, ਕੋਈ ਵੇਖਣਾ ਤੇ ਤੁਸੀਂ ਵੇਖ ਸਕਦੇ ਹੋ ਜੀ। ਇਹ ਆ ਗਏ ਜੀ ਤੇ ਹਾਂਜੀ, ਉਦੋਂ ਅੱਗੇ ਇਹ ਤੁਹਾਨੂੰ ਮੈਂ ਦੋ ਸੂਟ ਚੈੱਕ ਕਰਵਾਏ ਨੇ ਕਟਵਰਕ ਵਾਲੇ। ਇਹ ਜਿਹੜਾ ਕਟਵਰਕ ਹੈ ਦੇਖੋ ਬਹੁਤ ਮਿਹਨਤ ਨਾਲ ਹੁੰਦਾ ਹੈ। ਇਹ ਮੇਰਾ ਕਾਰੀਗਰ ਵੀ ਮੈਨੂੰ ਕਹਿੰਦਾ ਕਿ ਤੁਸੀਂ ਨਾ ਬਹੁਤ ਹਾਰਡ ਵਰਕ ਕਰਵਾਉਂਦੇ ਹੋ, ਵੀ ਇਹ ਕੁਛ ਤੇ ਫੈਬਰਿਕ ਬਹੁਤ ਹਾਰਡ ਨਹੀਂ ਕਹਿ ਸਕਦੇ, ਮਤਲਬ ਬਹੁਤ ਹੀ ਵਧੀਆ ਹੁੰਦਾ ਹੈ ਕਿ ਜਲਦੀ ਕਿਤੇ ਕਿਸੇ ਚੀਜ਼ ਨਾਲ ਵੀ ਇਹ ਕੱਟਦਾ ਫਟਦਾ ਨਹੀਂ। ਤੇ ਉਹ ਕਹਿੰਦਾ ਕਿ ਆਹ ਕਾਈਏ ਨਾਲ ਆਹ ਚੀਜ਼ ਨਹੀਂ ਕੱਟਦੀ, ਕਿ ਸਾਨੂੰ ਕੈਂਚੀ ਦੇ ਨਾਲ ਬਹੁਤ ਟਾਈਮ ਲਾ ਕੇ ਇਹਦੀ ਕਟਿੰਗ ਕਰਨੀ ਪੈਂਦੀ ਹੈ। ਤੇ ਲਓ ਜੀ, ਇਹ ਦੋ ਦੋ ਸੂਟ ਤੁਸੀਂ ਚੈੱਕ ਕਰੋ। ਉਦੋਂ ਅੱਗੇ ਫਿਰ ਮੈਂ ਤੁਹਾਨੂੰ ਸਿੰਗਲ ਸੂਟ ਚੈੱਕ ਕਰਵਾਇਆ ਜੋ ਇਹ ਪੈਚ ਲੱਗ ਕੇ ਰੈਡੀ ਹੋਇਆ। ਤੇ ਫਿਰ ਇਹ ਦੋ ਸੂਟ ਮੈਂ ਤੁਹਾਨੂੰ ਚੈੱਕ ਕਰਵਾਏ ਨੇ ਟੈਬੀ ਕਾਟਨ ਦੇ। ਦੇਖੋ, ਇਹਨਾਂ ਸੂਟਾਂ ਦੀ ਵੀ ਇੱਕ ਆਪਣੀ ਲੁੱਕ ਹੈ। ਲਓ ਜੀ, ਇਹਨੇ ਸਾ ਇਹਨਾਂ ਸਾਰੇ ਸੂਟਾਂ ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਏ, ਕੋਈ ਵੀ ਤੁਹਾਨੂੰ ਵਰਕ ਪਸੰਦ ਏ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵਰਕ ਪਸੰਦ ਏ, ਤੁਹਾਨੂੰ ਫੈਬਰਿਕ ਨਹੀਂ ਪਸੰਦ, ਤੁਹਾਨੂੰ ਪ੍ਰਿੰਟ ਨਹੀਂ ਪਸੰਦ, ਤੁਸੀਂ ਉਹ ਵਾਲਾ ਵਰਕ ਮੈਨੂੰ ਕਿਸੇ ਹੋਰ ਫੈਬਰਿਕ ਤੇ ਆਪਣੀ ਪਸੰਦ ਦੇ ਤੇ ਦੱਸ ਕੇ ਕਰਵਾ ਸਕਦੇ ਹੋ। ਜੇ ਤੁਹਾਨੂੰ ਕੋਈ ਵਰਕ ਨਹੀਂ ਪਸੰਦ, ਫੈਬਰਿਕ ਪਸੰਦ ਏ, ਤੇ ਤੁਸੀਂ ਮੈਨੂੰ ਦੱਸ ਕੇ ਤੇ ਕਰਵਾ ਸਕਦੇ ਹੋ ਕਿ ਆਹ ਵਾਲਾ ਫੈਬਰਿਕ ਲਾ ਕੇ ਤੇ ਆਹ ਵਰਕ ਨਹੀਂ ਸਾਨੂੰ ਪਸੰਦ, ਤੁਸੀਂ ਆਹ ਵਾਲਾ ਡਿਜ਼ਾਈਨ ਇਸ ਸੂਟ ਤੇ ਬਣਾ ਦਿਓ। ਜਿਵੇਂ ਹੀ ਤੁਹਾਡੀ ਚੁਆਇਸ ਹੋਏਗੀ ਆਪਾਂ ਉਸੇ ਤਰ੍ਹਾਂ ਹੀ ਕੰਮ ਕਰਕੇ ਦਿਆਂਗੇ। ਤੇ ਆਪਾਂ ਕੰਮ ਬਹੁਤ ਹੀ ਵਧੀਆ ਕਰਕੇ ਦਿੰਦੇ ਹਾਂ, ਬਹੁਤ ਪਰਫੈਕਟ ਕਾਰੀਗਰ ਆਪਾਂ ਪਰਸਨਲ ਕਾਰੀਗਰ ਰੱਖੇ ਹੋਏ ਨੇ। ਤੇ ਤੁਸੀਂ ਕੋਈ ਵੀ ਆਪਣਾ ਆਰਡਰ ਦੇਣ ਲੱਗਿਆਂ ਤੁਸੀਂ ਬੇਝਿਜਕ ਹੋ ਕੇ ਮੈਨੂੰ, ਬੇਟੈਨਸ਼ਨ ਹੋ ਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਤੇ ਜੇ ਇਹਨਾਂ ਦੇ ਵਿੱਚੋਂ ਮੈਂ ਪਹਿਲਾਂ ਵੀ ਦੱਸਿਆ ਕੋਈ ਸੂਟ ਤੁਹਾਨੂੰ ਪਸੰਦ ਹੈ, ਕੋਈ ਵਰਕ ਪਸੰਦ ਹੈ, ਤੇ ਤੁਸੀਂ ਮੈਨੂੰ ਦੱਸ ਕੇ ਇਹਨਾਂ ਸੂਟਾਂ ਦੇ ਜਿਵੇਂ ਅਲਟੀ ਪਲਟੀ ਜੇ ਕਿਸੇ ਵਰਕ ਦੀ, ਫੈਬਰਿਕ ਦੀ, ਕਲਰ ਦੀ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ ਜੀ। ਤੇ ਮੈਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਵਾਸਤੇ, ਇਹਨਾਂ ਸੂਟਾਂ ਦੀ ਕੋਈ ਵੀ ਡਿਟੇਲ ਲੈਣ ਵਾਸਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਤੇ WhatsApp ਕਾਲ ਕਰਕੇ ਮੈਸੇਜ ਭੇਜ ਕੇ ਤੇ ਤੁਸੀਂ ਮੇਰੇ ਤੋਂ ਇਹਨਾਂ ਸੂਟਾਂ ਦੀ ਡਿਟੇਲ ਲੈ ਸਕਦੇ ਹੋ। ਤੇ ਹਰ ਰੋਜ਼ ਦੀ ਤਰ੍ਹਾਂ ਮੇਰੀ ਰਿਕੁਐਸਟ ਹੈ ਜੀ, ਜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ। ਤੇ ਨੈਕਸਟ ਵੀਡੀਓ ਲੈ ਕੇ ਮੈਂ ਤੁਹਾਡੇ ਨਾਲ ਫੇਰ ਕਰਨੀ ਹੈ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।